ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਮੈਂ ਤੁਹਾਡਾ ਅਮਨ ਆਯੁਰਵੇਦ ਅਤੇ ਨੈਰੋਥੈਰੇਪੀ ਸੈਂਟਰ। ਅੱਜ ਗੱਲ ਕਰਾਂਗੇ ਜੀ ਬਵਾਸੀਰ ਦੀ। ਜੇਕਰ ਤੁਹਾਨੂੰ ਬਵਾਸੀਰ ਆ, ਨਹੀਂ ਠੀਕ ਹੋ ਰਹੀ, ਤੁਸੀਂ ਦਵਾਈਆਂ ਖਾ ਕੇ ਥੱਕ ਚੁੱਕੇ ਹੋ, ਅੱਕ ਚੁੱਕੇ ਹੋ, ਤੁਹਾਨੂੰ ਖੂਨੀ ਬਵਾਸੀਰ ਆ, ਮੌਕੇ ਵਾਲੀ ਬਵਾਸੀਰ ਆ ਜਾਂ ਫਿਰ ਬਾਦੀ ਬਵਾਸੀਰ ਆ, ਪਰੇਸ਼ਾਨੀ ਨਾਲ ਜੂਝ ਰਹੇ ਹੋ, ਤਾਂ ਮੈਨੂੰ ਇੱਕ ਵਾਰ ਜ਼ਰੂਰ ਸੰਪਰਕ ਕਰੋ। ਸਾਡੀ ਦਵਾਈ ਕੁਛ ਦਿਨ, ਜ਼ਿਆਦਾ ਲੰਮਾ ਸਮਾਂ ਨਹੀਂ, ਕੁਛ ਦਿਨ ਦਵਾਈ ਖਾਣ ਨਾਲ ਬਵਾਸੀਰ ਜੜ੍ਹ ਦੇ ਵਿੱਚੋਂ ਖਤਮ ਹੋ ਜਾਂਦੀ ਹੈ ਜੀ ਅਤੇ ਮੁੜ ਕੇ ਨਹੀਂ ਹੁੰਦੀ। ਸੋ ਵੀਰੋ, ਮੇਰਾ ਮੋਬਾਇਲ ਨੰਬਰ ਹੈ ਜੀ ਨੜਿਨਵੇਂ ਇੱਕ ਛਿਆਲੀ ਗਿਆਰਾਂ ਚਾਰ ਛਿਆਨਵੇਂ, ਨੜਿਨਵੇਂ ਇੱਕ ਛਿਆਲੀ ਗਿਆਰਾਂ ਚਾਰ ਛਿਆਨਵੇਂ। ਮੇਰਾ ਕਲੀਨਿਕ ਮਲੇਰਕੋਟਲਾ ਨਜ਼ਦੀਕ ਪਿੰਡ ਬਾਪਲਾ। ਪਿਆਰੇ ਦੋਸਤੋ, ਜੇਕਰ ਤੁਸੀਂ ਦਵਾਈ ਸਾਤੋਂ ਡਾਕ ਰਾਹੀਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਕੋਰੀਅਰ ਰਾਹੀਂ ਵੀ ਭੇਜ ਦਿੰਦੇ ਹਾਂ। ਸੋ ਤੁਹਾਨੂੰ ਹੁਣ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਜੇਕਰ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਦਵਾਈਆਂ ਵੀ ਖਾ ਚੁੱਕੇ ਹੋ, ਨਹੀਂ ਠੀਕ ਹੋ ਰਹੇ, ਤਾਂ ਮੇਰੇ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰੋ। ਤੁਹਾਡੀ ਜਿਹੜੀ ਬਵਾਸੀਰ ਆ, ਉਹ ਬਹੁਤ ਜਲਦੀ ਠੀਕ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।